ਲਓ ਜੀ ਬਾਈ ਜੀ, ਆ ਇੱਕ ਹੋਰ ਵੀਡੀਓ ਹੈ ਛੋਟੀ ਜੀ ਪਾਉਣ ਲੱਗੇ ਆ। ਚਲੋ ਦਰਮੇਸ਼ ਨੂੰ ਯਾਰ ਵਿਚਾਰੇ ਨੂੰ ਕਿਸੇ ਲੋਟ ਬਾਹਰ ਕੱਢੋ ਮੇਰਾ ਵੀ, ਜੇ ਕੋਈ ਵੀਡੀਓ ਦੇਖਦਾ ਲਵੇ ਲਾਉਣੇ। ਇਹ ਫਿਲੌਰ ਪੁਲ ਦੀ ਹੈ, ਇਹਦੇ ਵਿੱਚ ਨਾ ਬਾਈ ਆ ਵਿਚਾਰਾ ਕਿਸਾਨ ਗਿਰਿਆ ਹੋਇਆ। ਦੇਖੋ ਜੀ, ਇਹ ਇੱਥੇ ਵਿਚ ਰਿਹਾ ਵਿਚਾਰਾ, ਭੁੱਖਾ ਮਰ ਜਾਊਗਾ। ਚਲੋ ਹੁਣ ਡੰਗਰ ਵੱਛੇ ਦਾ ਵੀ ਕੀ ਕਸੂਰ ਹੈ, ਚਲੋ ਮਾਰਦੇ ਨੇ, ਕੋਈ ਬੜੀ ਗੱਲ ਨਹੀਂ, ਪਰ ਇਹ ਬੇਜ਼ੁਬਾਨ ਹੈ ਵਿਚਾਰਾ, ਇੱਥੇ ਭੁੱਖਾ ਮਰ ਜਾਊਗਾ ਆਏ ਪਾਣੀ ਤੋਂ ਵੀ ਯਾਰ ਕੱਖ ਕੰਡੇ ਤੋਂ ਵੀ। ਵੀ ਜੇ ਕੋਈ ਮੇਰੇ ਵੀਡੀਓ ਨੂੰ ਵੀਰੇ ਕੋਈ ਦੇਖਦਾ ਹੋਇਆ ਨਾ, ਤੇ ਫਿਲੌਰ ਦੇ ਪਿੰਡ ਇੱਥੇ ਨਾਲੇ ਸੂਏ ਵਿੱਚ ਗਿਰਿਆ ਹੋਇਆ ਆ, ਦੇਖ ਲਓ ਤੁਸੀਂ, ਖੰਨੇ ਨੂੰ ਸੂਆ ਜਾਂਦਾ ਤੇ ਆ ਬੌਲਦ ਗਿਰਿਆ ਹੋਇਆ ਜੀ। ਆ ਨਾਲ ਫੈਕਟਰੀ ਹੈ, ਇਹ ਫਿਲੌਰ ਪਿੰਡ ਹੈ, ਇਹ ਖਮਾਣੋਂ ਤੋਂ ਆਉਂਦਾ ਜੀ ਸੂਆ। ਚਲੋ ਵੈਸੇ ਬੇਜ਼ਬਾਨ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਹੁੰਦਾ। ਜੇ ਇਹਨੂੰ ਕੋਈ ਮਾਰੂਗਾ ਤਾਂ ਇਹ ਬਾਈ ਮੂਹਰੋਂ ਮਾਰੂਗਾ ਹੀ, ਇਹਨੇ ਆਪਣੀ ਰਕਸ਼ਾ ਵੀ ਕਰਨੀ ਹੈ। ਇਹ ਹੁਣ ਵਿਚਾਰਾ ਬੇਜ਼ਬਾਨ ਪਤਾ ਨਹੀਂ ਕਿਵੇਂ ਵਿੱਚ ਗਿਰ ਗਿਆ। ਜੇ ਕੋਈ ਮੇਰਾ ਵੀਰ ਇਹ ਵੀਡੀਓ ਨੂੰ ਦੇਖਦਾ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਇਹਨੂੰ ਕੱਢਣ ਦੀ ਕੋਸ਼ਿਸ਼ ਮੇਰਾ ਵੀਰ ਜ਼ਰੂਰ ਕਰਿਓ, ਕਿਉਂ ਮੇਰੇ ਕੋਲ ਕੋਈ ਸਾਧਨ ਹੈ ਨਹੀਂ, ਨਹੀਂ ਤਾਂ ਵੀਰੇ ਮੈਂ ਹੀ ਕੱਢ ਦਿੰਦਾ ਦੋ ਬੰਦੇ ਬੁਲਾ ਕੇ। ਹੁਣ ਇਹ ਕੋਈ ਟਰੈਕਟਰ ਟਰੂਟਰ ਨਾਲ ਇਹ ਰੱਸਾ ਰੁੱਸਾ ਪਾ ਕੇ ਨਿਕਲੂਗਾ ਵੀਰ ਬਾਹਰ ਵਿਚਾਰਾ। ਹਾਂ, ਹੈ ਵਿਚਾਰਾ ਬੇਜ਼ੁਬਾਨ, ਖਬਰਾਂ ਨਹੀਂ ਕੱਦਾ ਗਿਰਿਆ ਹੋਇਆ, ਇਹ ਨਹੀਂ ਪਤਾ। ਜ਼ਰੂਰ ਮੇਰਾ ਵੀਰ ਗੌਰ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਕਰਿਓ। ਚਲ ਕੋਈ ਨਾ ਬਾਈ, ਦੇਖਦੇ ਆ, ਤੇਰੀ ਵੀਡੀਓ ਪਾਤੀ ਭਾਈ ਭਗਤਾ। ਤਾਂ ਹੀ ਕਹਿੰਦੇ ਆ ਬਾਈ, ਕੀ ਕਰੀਏ, ਮਾੜੀ ਕਿਸਮਤ ਦਾ ਪਤਾ ਨਹੀਂ ਹੁੰਦਾ। ਪੱਕਾ ਸੂਆ ਵਿਚਾਰਾ, ਦੇਖੋ ਨਿਕਲ ਨਹੀਂ ਸਕਦਾ ਇਹ, ਰਾਹ ਹੈ ਨਹੀਂ ਕਿਧਰੇ ਪਾਸੇ ਨਿਕਲਣ ਨੂੰ ਇਹਨੂੰ, ਪੱਕਾ ਸੂਆ। ਚਲੋ ਵੀਰ ਜੀ, ਸਾਰੇ ਵੀਰਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਇਹ ਬੇਨਤੀ ਨੂੰ ਪ੍ਰਮਾਣ ਕਰਿਓ। ਜੇ ਕੋਈ ਦੇਖਦਾ ਹੋਇਆ ਨੇੜੇ ਤੇੜੇ ਵਾਲਾ ਮੇਰਾ ਵੀਰ ਇਹਨੂੰ ਵੀਡੀਓ ਨੂੰ, ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਨਾਲੇ ਵਿਚਾਰੇ ਵੀਰ ਨੂੰ ਦਰਮੇਸ਼ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਿਓ। ਤੁਸੀਂ ਆਪਣਾ ਫਰਜ਼ ਨਿਭਾਓ, ਇਹ ਸੇਵਾ ਹੀ ਹੈ ਇੱਕ।